ਸਤਿਗੁਰੂ ਫਰਮਾਨ ਕਰ ਰਹੇ ਹਨ, ਮਾਤ ਗਰਭ ਮਹਿ ਆਪਨ ਸਿਮਰਨੁ ਦੇ ਤੈ ਤੁਮ ਰਾਖਨਹਾਰੇ। ਸਾਹਿਬ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਭਾਈ ਪਰਿਪੂਰਨ ਪ੍ਰਮਾਤਮਾ ਮਾਤਾ ਦੇ ਪੇਟ ਦੇ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ। ਮਾਤ ਗਰਭ ਮਹਿ ਆਪਨ ਸਿਮਰਨੁ ਦੇ, ਮਨੁੱਖ ਨਹੀਂ ਕਰਦਾ ਸਿਮਰਨ, ਉਹ ਆਪ ਪਰਮੇਸ਼ਰ ਸਿਮਰਨ ਦੀ ਦਾਤ ਬਖਸ਼ਦਾ ਹੈ, ਆਪ ਆਪਣੀ ਮਿਹਰ ਦੀ ਨਿਗਾਹ ਕਰਦਾ ਹੈ। ਕਿਉਂਕਿ ਇੱਕ ਮਾਸੂਮ ਬੱਚੇ ਨੂੰ ਕੁਝ ਵੀ ਨਹੀਂ ਪਤਾ, ਮਾਂ ਦੀ ਗੋਦ ਵਿੱਚ ਹੈ, ਮਾਂ ਦੀ ਸਮਝ ਨਹੀਂ, ਪਿਤਾ ਦੀ ਗੋਦ ਵਿੱਚ ਹੈ, ਪਿਤਾ ਦੀ ਵੀ ਕੋਈ ਸਮਝ ਨਹੀਂ। ਸਹਿਜੇ ਸਹਿਜੇ ਇਹ ਸੰਸਾਰ ਦੇ ਅੰਦਰ ਰੂਹੇ ਜ਼ਮੀਨ ਤੇ ਇੱਕ ਮਨੁੱਖ ਦਾ ਬੱਚਾ ਹੈ ਜੋ ਬਹੁਤ ਟਾਈਮ ਲਗਾਉਂਦਾ ਹੈ ਮਾਂ-ਬਾਪ ਨੂੰ ਸਮਝਣ ਦੇ ਵਿੱਚ। ਜਾਨਵਰਾਂ ਦੇ ਬੱਚੇ, ਪੰਛੀਆਂ ਦੇ ਬੱਚੇ ਬਹੁਤ ਜਲਦੀ ਸਮਝ ਲੈਂਦੇ ਨੇ। ਉਹ ਉੱਠਦੇ ਸਾਰ, ਜੰਮਦੇ ਸਾਰ ਹੀ ਥੋੜ੍ਹੀ ਦੇਰ ਬਾਅਦ ਦੌੜਨ ਲੱਗ ਪੈਂਦੇ ਨੇ, ਚੱਲਣ ਲੱਗ ਪੈਂਦੇ ਨੇ। ਹਿਰਨ ਦਾ ਬੱਚਾ ਇੱਕ ਘੰਟੇ ਬਾਅਦ ਦੌੜਨ ਲੱਗ ਪੈਂਦਾ ਹੈ, ਬੋਲਣ ਲੱਗ ਪੈਂਦੇ ਨੇ। ਪਰ ਇੱਕ ਮਨੁੱਖ ਦਾ ਬੱਚਾ ਹੈ ਜੋ ਬਹੁਤ ਸਮਾਂ ਇਹ ਲੈਂਦਾ ਹੈ ਪਿਤਾ ਨੂੰ ਸਮਝਣ ਵਾਸਤੇ, ਮਾਂ ਨੂੰ ਸਮਝਣ ਵਾਸਤੇ, ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਸਮਝਣ ਵਾਸਤੇ ਬਹੁਤਾ ਸਮਾਂ ਇਸ ਨੂੰ ਚਾਹੀਦਾ। ਤੇ ਜੇ ਇਸ ਸੰਸਾਰ ਵਿੱਚ ਆ ਕੇ ਇਸ ਨੂੰ ਬਹੁਤ ਸਮਾਂ ਚਾਹੀਦਾ ਹੈ ਸਮਝਣ ਵਾਸਤੇ, ਤੇ ਫਿਰ ਮਾਂ ਦੇ ਗਰਭ ਵਿੱਚ ਪਰਮਾਤਮਾ ਦੀ ਸਮਝ ਕਿਵੇਂ? ਉਹ ਆਪ ਸਿਮਰਨ ਦਿੰਦਾ ਹੈ, ਆਪਨ ਸਿਮਰਨ ਦੇ। ਮਨੁੱਖ ਨਹੀਂ ਕਰਦਾ, ਉਹ ਆਪ ਕਰਾਉਂਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਇਹ ਇਹੋ ਜਿਹੀ ਥਾਂ ਹੈ, ਜੇ ਇਹਨੂੰ ਸਿਮਰਨ ਦਾ ਓਹਰਾ ਨਹੀਂ ਦਿੱਤਾ ਗਿਆ, ਸਿਮਰਨ ਦਾ ਕਵਚ ਨਹੀਂ ਪਾਇਆ ਗਿਆ, ਤਾਂ ਜਠਰ ਅਗਨ ਇਸ ਨੂੰ ਸਾੜ ਦੇਵੇਗੀ। ਕੋਈ ਹਿੱਸਾ ਬੱਚੇ ਦਾ ਜਠਰ ਅਗਨ ਦੇ ਸੇਕ ਵਿੱਚ ਆ ਜਾਂਦਾ ਹੈ, ਤੁਸੀਂ ਦੇਖਿਆ ਹੋਵੇਗਾ ਨਵਜਾਤ ਬੱਚਿਆਂ ਦੇ ਉਹ ਹਿੱਸਾ ਕਾਲਾ ਪੈ ਜਾਂਦਾ ਹੈ। ਜਠਰ ਅਗਨ ਇਹੋ ਜਿਹੀ ਅਗਨ ਹੈ ਜੋ ਮਾਂ ਖਾਂਦੀ ਹੈ, ਸਭ ਕੁਝ ਹਜਮ ਹੋ ਜਾਂਦਾ ਹੈ। ਉਸੇ ਅੱਗ ਤੋਂ ਪਰਮਾਤਮਾ ਆਪਣਾ ਸਿਮਰਨ ਦਾ ਓਹਰਾ ਦੇ ਕੇ ਇੱਕ ਮਾਸੂਮ ਬੱਚੇ ਦੀ ਰੱਖਿਆ ਕਰਦਾ ਹੈ। ਆਪਨ ਸਿਮਰਨ ਦੇ। ਉੱਥੇ ਬੱਚਾ ਸਿਮਰਨ ਨਹੀਂ ਕਰ ਰਿਹਾ, ਉਹ ਆਪ ਸਿਮਰਨ ਵੱਲ ਉਹਦਾ ਚੇਤਾ, ਉਹਦਾ ਧਿਆਨ ਪਰਮਾਤਮਾ ਨੇ ਆਪਣੇ ਵੱਲ ਖਿੱਚਿਆ ਹੋਇਆ ਹੈ, ਤੇ ਉਸੇ ਧਿਆਨ ਕਰਕੇ ਹੀ ਉਸ ਦੀ ਰੱਖਿਆ ਮਾਤਾ ਦੇ ਪੇਟ ਵਿੱਚ ਹੁੰਦੀ ਹੈ।
ਇਸੇ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਮਾਤ ਗਰਭ ਮਹਿ ਆਪਨ ਸਿਮਰਨੁ ਦੇ ਤਹਿ ਤੁਮ ਰਾਖਨਹਾਰੇ। ਤੂੰ ਉੱਥੇ ਰੱਖਿਆ ਕਰਨ ਵਾਲਾ ਹੈ ਪਰਮਾਤਮਾ। ਪਾਵਕ ਸਾਗਰ ਅਥਾਹ ਲਹਿਰ ਮੈਂ। ਪਰ ਜਦੋਂ ਸੰਸਾਰ ਵਿੱਚ ਆਇਆ ਤੇ ਇੱਥੇ ਤੇ ਬੜੀਆਂ ਡੂੰਘੀਆਂ ਲਹਿਰਾਂ ਨੇ, ਇੱਥੇ ਤੇ ਵਿਕਾਰਾਂ ਦੀਆਂ ਬਹੁਤ ਡੂੰਘੀਆਂ ਡੂੰਘੀਆਂ ਲਹਿਰਾਂ ਨੇ, ਗਹਿਰੀਆਂ ਗਹਿਰੀਆਂ ਲਹਿਰਾਂ ਨੇ, ਜਿਨ੍ਹਾਂ ਲਹਿਰਾਂ ਦੇ ਲਪੇਟੇ ਦੇ ਵਿੱਚ ਮਨੁੱਖ ਦਾ ਜੀਵਨ ਬਰਬਾਦ ਹੋ ਜਾਂਦਾ ਹੈ। ਇਸ ਕਰਕੇ ਅਰਦਾਸ ਕਰਦੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਹੇ ਤਾਰਨਹਾਰ ਪ੍ਰਭੂ, ਜੇ ਮਾਂ ਦੇ ਪੇਟ ਵਿੱਚ ਰੱਖਿਆ ਕੀਤੀ ਹੈ, ਹੁਣ ਇਸ ਜਗਤ ਵਿੱਚ, ਇਸ ਸੰਸਾਰ ਦੇ ਅੱਗ ਤੋਂ ਵੀ ਸਾਨੂੰ ਬਚਾ, ਇਸ ਪਾਵਕ ਤੋਂ, ਇਸ ਅੱਗ ਤੋਂ ਇੱਥੇ ਵੀ ਬਚਾ, ਇੱਥੇ ਵੀ ਤੂੰ ਆਪਣਾ ਹੱਥ ਦੇ। ਫਿਰ ਮਹਾਰਾਜ ਕਹਿੰਦੇ ਨੇ, ਮਾਧੋ ਤੂੰ ਠਾਕੁਰ ਸਿਰ ਮੋਰਾ। ਹੇ ਮਾਧੋ, ਮਾਧੋ ਦੇ ਅੱਖਰੀ ਅਰਥ ਨੇ ਮਾਇਆ ਦਾ ਪਤੀ। ਮਾਧਵ ਮਾਇਆ ਦਾ ਪਤੀ ਪਰਮਾਤਮਾ ਹੈ, ਕਿਉਂਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਸਾਨੂੰ ਇਸ ਲੇਖ ਮਿਲਦਾ ਹੈ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਉਸ ਪ੍ਰਮਾਤਮਾ ਨੇ ਦੁਈ ਕੁਦਰਤ, ਜਿਹੜੀ ਦੁਈ ਕੁਦਰਤ ਹੈ ਉਹ ਹੈ ਮਾਇਆ। ਇਸੇ ਨੂੰ ਹੀ ਭਗਤ ਨਾਮਦੇਵ ਜੀ ਵੀ ਆਪ ਪ੍ਰਮਾਣ ਕਰਦੇ ਨੇ। ਆਪ ਕਹਿੰਦੇ, ਪਹਿਲ ਪੁਰੀਏ ਪੁੰਡਰਕ ਵੰਨਾ, ਤਾਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਣਾ। ਪਹਿਲ ਪੁਰਸਾਬਰਾ ਅਰਥੋਨ ਪੁਰਸਾਦਮਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ, ਨਾਚੇ ਪਿੰਦੀ ਮੈਂ ਸਾਗਰਾ। ਇਸ ਸਾਰੇ ਰੂਪ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਭਗਤ ਨਾਮਦੇਵ ਵੀ ਇਹੀ ਗੱਲ ਕਹਿ ਰਹੇ ਨੇ ਵੀ ਪ੍ਰਮਾਤਮਾ ਨੇ ਪਹਿਲਾਂ ਆਪਣੀ ਰਚਨਾ ਕੀਤੀ, ਫਿਰ ਮਾਇਆ ਦੀ ਰਚਨਾ ਕੀਤੀ। ਇਹ ਜਗਤ, ਇਹ ਸੰਸਾਰ ਉਹਦੇ ਹੁਕਮ ਦੇ ਵਿੱਚ ਬਣਿਆ। ਤੋ ਸਾਹਿਬ ਕਹਿੰਦੇ ਨੇ, ਮਾਧੋ ਤੂੰ ਮਾਇਆ ਦਾ ਪਤੀ ਹੈ, ਪ੍ਰਮਾਤਮਾ ਹੈ, ਤੂੰ ਠਾਕੁਰ ਸਿਰ ਮੋਰਾ। ਦੀਵਾਲੀ ਦਾ ਤਿਉਹਾਰ ਹੈ, ਕਰੀਬਨ ਕਰੀਬਨ ਇਹਦੇ ਨਾਲ ਸਾਰੇ ਧਰਮਾਂ ਦੇ ਧਾਰਮਿਕ ਸੰਬੰਧ ਜੁੜੇ ਹੋਏ ਨੇ, ਪਰ ਸਾਰੇ ਉਸ ਦਿਨ ਪਰਮਾਤਮਾ ਦੀ ਪੂਜਾ ਨਹੀਂ ਕਰਦੇ, ਮਾਇਆ ਦੀ ਪੂਜਾ ਕਰਦੇ। ਇੱਥੋਂ ਤੱਕ ਰਵਾਇਤ, ਅਸੀਂ ਜਦੋਂ ਛੋਟੇ ਹੁੰਦੇ ਸਾਂ ਤੇ ਕਈ ਵਾਰੀ ਸੁਣਦੇ ਹੁੰਦੇ ਸਾਂ ਬਈ ਰਾਤ ਨੂੰ ਬੂਹਾ ਖੋਲ੍ਹ ਕੇ ਰੱਖੋ, ਲక్ష్ਮੀ ਨੇ ਆਉਣਾ ਹੈ।
ਲక్ష్ਮੀ ਦੀ ਪੂਜਾ ਕੀਤੀ, ਪੈਸੇ ਧਨ ਰੱਖੇ, ਮਾਇਆ ਨੂੰ ਮੱਥਾ ਟੇਕਿਆ, ਮਾਇਆ ਨੂੰ ਮੱਥਾ ਟੇਕਿਆ, ਰੱਬ ਨੂੰ ਨਹੀਂ। ਮਾਇਆ ਦੇ ਪੁਜਾਰੀ ਹਾਂ ਅਸੀਂ ਸਾਰੇ, ਰੱਬ ਦੇ ਨਹੀਂ। ਚਾਹੇ ਅਸੀਂ ਕਹਿੰਦੇ ਹਾਂ ਬੰਦੀ ਛੋੜ ਦਿਵਸ, ਪਰ ਬੰਦੀ ਛੋੜ ਦਿਵਸ ਨੂੰ ਕੌਣ, ਰੱਬ ਨੂੰ ਕੌਣ ਪੂਜ ਰਿਹਾ, ਗੁਰੂ ਨੂੰ ਕੌਣ ਪੂਜ ਰਿਹਾ? ਕਿਸੇ ਨੇ ਗੁਰੂ ਅੱਗੇ ਆਖਿਆ ਵੀ ਹੇ ਪਰ ਪ੍ਰਮਾਤਮਾ ਤੂੰ ਸਾਡੇ ਘਰ ਆ, ਉਹ ਕਹਿੰਦਾ ਨਹੀਂ, ਤੂੰ ਭਾਵੇਂ ਆ ਨਾ ਆ, ਪਰ ਮਾਇਆ ਤੂੰ ਸਾਡੇ ਘਰ ਆ। ਮਾਇਆ ਆਵੇ ਪਰ ਪ੍ਰਮਾਤਮਾ ਨਾ ਆਵੇ। ਹੁਣ ਇਹਨੂੰ ਕੌਣ ਸਮਝਾਵੇ? ਮਹਾਮਾਈ ਤਾਕੀ ਹੈ ਛਾਇਆ। ਹੁਣ ਮਾਈ ਜਿਹੜੀ, ਇਹ ਮਾਇਆ ਜਿਹੜੀ ਹੈ ਪ੍ਰਮਾਤਮਾ ਦੀ ਛਾਇਆ ਹੈ। ਹੁਣ ਜਿੱਧਰ ਪ੍ਰਮਾਤਮਾ ਜਾਵੇਗਾ ਮਾਇਆ ਉਸੇ ਪਾਸੇ ਜਾਵੇਗੀ। ਪਰ ਅਜੀਬ ਗੱਲ ਹੈ, ਲੋਕ ਮਾਇਆ ਦੇ ਪੁਜਾਰੀ ਪਰ ਪ੍ਰਮਾਤਮਾ ਦੇ ਨਹੀਂ। ਕਰੀਬਨ ਕਰੀਬਨ ਸਾਰਿਆਂ ਦਾ ਤਿਉਹਾਰ ਧਾਰਮਿਕ ਹੈ, ਪਰ ਉਸ ਦਿਨ ਧਰਮ ਦੀ ਪੂਜਾ ਨਹੀਂ ਹੁੰਦੀ, ਮਾਇਆ ਦੀ ਪੂਜਾ ਹੁੰਦੀ। ਲੋਕ ਬੂਹੇ ਖੁੱਲੇ ਰੱਖਦੇ ਨੇ ਵੀ ਮਾਇਆ ਨੇ ਆਉਣਾ ਹੈ। ਕਈ ਵਾਰੀ ਚੋਰ ਆ ਕੇ ਸਾਰਾ ਕੁਝ ਲੁੱਟ ਕੇ ਲਈ ਜਾਂਦਾ। ਸਵੇਰੇ ਪਤਾ ਲੱਗਦਾ ਜਿਸ ਕੁਝ ਵੀ ਨਹੀਂ ਰੱਖਿਆ, ਸਭ ਕੁਝ ਲੈ ਗਿਆ। ਇਹ ਭੁਲੇਖੇ ਨੇ, ਇਹ ਮਨੁੱਖ ਦੀ ਅਗਿਆਨਤਾ ਹੈ, ਹੋਰ ਕੁਝ ਨਹੀਂ। ਜਿਨ੍ਹਾਂ ਦੇਸ਼ਾਂ ਦੇ ਵਿੱਚ ਇਸ ਦੀ ਪੂਜਾ ਨਹੀਂ ਹੁੰਦੀ, ਉੱਥੇ ਤਾਂ ਸਗੋਂ ਜ਼ਿਆਦਾ ਧਨ ਹੈ। ਹੁਣ ਕੁਵੈਤ ਵਿੱਚ ਜਾਓ ਤੁਸੀਂ, ਕੁਵੈਤ ਵਿੱਚ ਕਿਹੜਾ ਕਿਹੜੀ ਮਾਇਆ ਲక్ష్ਮੀ ਦੀ ਪੂਜਾ ਹੁੰਦੀ ਹੈ? ਕੁਵੈਤ ਦਾ ਇੱਕ ਦਿਨਾਰ ਹਿੰਦੁਸਤਾਨ ਦੇ ਤਿੰਨ ਸੌ ਰੁਪਏ ਦੇ ਬਰਾਬਰ ਹੈ। ਇਹ ਉਹਦਾ ਇੱਕ ਰੁਪਿਆ, ਇੱਥੋਂ ਦਾ ਤਿੰਨ ਸੌ ਰੁਪਿਆ। ਫਿਰ ਇਹ ਅਗਿਆਨਤਾ ਹੈ, ਇਹ ਮਨਮਤ ਹੈ। ਇਸੇ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਮਾਧੋ ਤੂੰ ਠਾਕੁਰ ਸਿਰ ਮੋਰਾ, ਤੂੰ ਮੇਰੇ ਸਿਰ ਦੇ ਉੱਤੇ ਰਾਖਾ ਹੈ। ਇਹਾਂ ਊਹਾਂ ਤੁਹਾਰੋ ਤੋਰਾ, ਇਹਾਂ ਤੇ ਊਹਾਂ, ਇਸ ਲੋਕ ਵਿੱਚ ਤੇ ਪਰਲੋਕ ਵਿੱਚ। ਧੋਰਾ ਕਹਿੰਦੇ ਨੇ ਧੁਰਾ, ਆਸਰਾ। ਹੇ ਪ੍ਰਮਾਤਮਾ, ਮੈਨੂੰ ਤੇਰਾ ਹੀ ਆਸਰਾ ਹੈ ਇਸ ਲੋਕ ਵਿੱਚ ਵੀ ਤੇ ਉਸ ਪਰਲੋਕ ਦੇ ਵਿੱਚ ਵੀ। ਇਸ ਕਰਕੇ ਮੈਂ ਕਿਸੇ ਹੋਰ ਦਾ ਲੜ ਨਹੀਂ ਪਕੜਦਾ, ਮੈਂ ਤੇਰਾ ਲੜ ਪਕੜਦਾ, ਕਿਉਂਕਿ ਤੇਰੇ ਆਸਰੇ ਕਰਕੇ ਹੀ ਕਦੀ ਕੋਈ ਇਨਸਾਨ ਬੇਆਸਰਾ ਨਹੀਂ ਹੁੰਦਾ। ਜਿਨ੍ਹਾਂ ਨੇ ਸੰਸਾਰ ਨੂੰ ਆਸਰਾ ਬਣਾਇਆ ਉਹ ਬੇਆਸਰੇ ਹੋ ਗਏ, ਜਿਨ੍ਹਾਂ ਨੇ ਪੁੱਤਰਾਂ ਨੂੰ ਆਸਰਾ ਬਣਾਇਆ ਉਹ ਬੇਆਸਰੇ ਹੋ ਗਏ, ਜਿਨ੍ਹਾਂ ਨੇ ਪੁੱਤਰਾਂ ਵਿੱਚੋਂ ਧੀਆਂ ਵਿੱਚੋਂ ਆਪਣੀ ਆਸ ਲੱਭਣ ਦੀ ਯਤਨ ਕੀਤੇ ਉਹ ਬੇਆਸਰੇ ਹੋਏ ਨੇ। ਪਰ ਜਿਨ੍ਹਾਂ ਨੇ ਰੱਬ ਨੂੰ ਆਪਣੇ ਜੀਵਨ ਦਾ ਆਸਰਾ ਬਣਾਇਆ ਉਹ ਕਦੀ ਬੇਆਸਰੇ ਨਹੀਂ ਹੋਏ। ਸਾਰਾ ਪਰਿਵਾਰ ਬਿਰਧ ਬਿਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ, ਇਹ ਸਾਰੇ ਕੁਛ ਉਹਦੇ ਆਲੇ ਦੁਆਲੇ ਫਿਰ ਘੁੰਮਦੇ ਨੇ, ਕਿਉਂਕਿ ਪਰਮਾਤਮਾ ਜਿਹਦੇ ਵੱਲ ਹੈ ਉਹਦੇ ਵੱਲ ਸਾਰਾ ਸੰਸਾਰ, ਸਾਰਾ ਜਗਤ ਹੈ।
ਇਸ ਕਰਕੇ ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ, ਮੈਨੂੰ ਤੇਰਾ ਆਸਰਾ ਹੈ, ਮੈਨੂੰ ਹੋਰ ਕਿਸੇ ਦਾ ਆਸਰਾ ਨਹੀਂ। ਰਹਾਉ। ਫਿਰ ਮਹਾਰਾਜ ਅਗਲੀ ਪੰਕਤੀਆਂ ਸਮਝਾਉਂਦੇ, ਕੀਤੇ ਕੋ ਮੇਰੇ ਸਮਾਨੈ ਕਰਨਹਾਰ ਤ੍ਰਿਣ ਜਾਣੈ। ਕੀਤੇ ਕੋ, ਕੀਤੇ ਭਾਵ ਕੀਤੇ ਨੂੰ, ਆਪਣੇ ਕੀਤੇ ਕੰਮ ਨੂੰ ਇਹ ਮੇਰੂ ਪਹਾੜ ਪਰਬਤ ਵਰਗਾ ਸਮਝਦਾ ਹੈ, ਬੜਾ ਵੱਡਾ ਸਮਝਦਾ ਹੈ ਵੀ ਮੈਂ ਮੈਂ ਕੀਤਾ, ਆ ਮੈਂ ਕੀਤਾ, ਉਹ ਮੇਰੇ ਬਗੈਰ ਤਾਂ ਹੋ ਨਹੀਂ ਸਕਦਾ ਸੀ, ਇਹ ਮੈਂ ਇਹਦਾ ਕਰਤਾ, ਇਹ ਮੇਰੇ ਹੱਥੋਂ ਹੋਇਆ। ਮਹਾਰਾਜ ਕਹਿੰਦੇ ਨੇ ਉਹਨੂੰ ਮੇਰੂ ਪਰਬਤ ਵਰਗਾ, ਸੁਮੇਰ ਪਰਬਤ ਵਰਗਾ ਬਣਾ ਕੇ ਬੈਠਾ ਹੈ। ਕਰਨਹਾਰ ਤ੍ਰਿਣ ਜਾਣ, ਜਿਹਨੇ ਕਰ ਦਿੱਤਾ ਉਹਨੂੰ ਕੱਖ ਜਿੰਨਾ ਨਹੀਂ ਸਮਝਦਾ। ਤ੍ਰਿਣ ਜਾਣੇ ਕੱਖ ਸਮਝਦਾ ਉਸ ਨੂੰ, ਉਹਨੂੰ ਕੁਛ ਨਹੀਂ ਸਮਝਦਾ। ਜਿਹਨੇ ਕਰ ਦਿੱਤਾ ਉਹਨੂੰ ਨਹੀਂ ਜਾਣਦਾ, ਉਹਦੀ ਕੋਈ ਜਾਣ ਪਛਾਣ ਨਹੀਂ। ਮੇਰੇ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਤੂੰ ਦਾਤਾ ਮੰਗਨ ਕੋ ਸਗਲੀ, ਹੇ ਮੇਰੇ ਪਾਤਸ਼ਾਹ ਤੂੰ ਦਾਤਾ ਦੇਣ ਵਾਲਾ ਹੈ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਭਿਖਾਰੀ ਹਾਂ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਪਰਮਾਤਮਾ ਹੈ ਸਾਰਿਆਂ ਦਾ ਦਾਤਾ। ਕਈ ਵਾਰੀ ਮਨੁੱਖ ਨੂੰ ਭੁਲੇਖਾ ਪੈ ਜਾਂਦਾ ਵੀ ਮੈਂ ਦਾਤਾ ਨਹੀਂ, ਇਹ ਤੇ ਭੁਲੇਖਾ ਹੈ। ਦਾਤਾ ਦਿੰਦਾ ਵੀ ਕਿਸੇ ਦੇ ਹੱਥੋਂ ਹੀ ਹੈ, ਉਹ ਕਿਸੇ ਨਾ ਕਿਸੇ ਹੱਥੋਂ ਆਪ ਆ ਕੇ ਵਰਤ ਜਾਂਦਾ ਹੈ, ਆਪ ਆ ਕੇ ਦੇ ਜਾਂਦਾ ਹੈ। ਨਹੀਂ ਤੇ ਕੀ ਪਤਾ ਹੈ, ਇੱਕ ਦੁਕਾਨਦਾਰ ਆਪਣੀ ਦੁਕਾਨ ਖੋਲ੍ਹ ਕੇ ਬੈਠਾ ਹੈ, ਸੌ ਕਿਲੋਮੀਟਰ ਤੋਂ ਚੱਲ ਕੇ ਗ੍ਰਾਹਕ ਆਇਆ ਉਹਨੂੰ ਦੇਣ ਵਾਸਤੇ। ਇਹ ਕੌਣ ਆਇਆ ਹੈ? ਗ੍ਰਾਹਕ ਆਇਆ? ਨਹੀਂ, ਇਹ ਰੱਬ ਆਇਆ। ਜਿਸ ਦਿਨ ਇਸ ਗੱਲ ਦੀ ਸਮਝ ਆ ਜਾਵੇਗੀ, ਸਾਰਾ ਸੰਸਾਰ ਹੀ ਰੱਬ ਦੇ ਪ੍ਰਤੀਤ ਹੋਵੇਗਾ। ਜਿਸ ਦਿਨ ਇਸ ਗੱਲ ਦੀ ਸਮਝ ਆ ਜਾਏਗੀ, ਸਾਰਾ ਜਗਤ, ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਪਰਮਾਤਮਾ ਦੇ ਸਰੂਪ ਦਿਖਾਈ ਦੇਣਗੇ। ਪਰ ਅਜੇ ਤੇ ਆਪਣੀ ਵੀ ਸਮਝ ਨਹੀਂ ਤੇ ਰੱਬ ਦੀ ਕਿੱਥੋਂ ਹੋ ਜਾਏਗੀ? ਆਪਣੀ ਸਮਝ ਨਾ ਹੋਣ ਕਰਕੇ ਅਸੀਂ ਭਟਕਦੇ ਹਾਂ। ਇਹਨੂੰ ਬਾਦਸ਼ਾਹ ਕਹਿੰਦੇ ਨਾ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ तो देखते थे दुनिया के ऐबो हुनर, जब पड़ी अपने गुनाहों पे निगाह तो जहां में कोई बुरा ना रहा। जफर आलम उसको ना मानिएगा, होए कितना भी आलम फैजो यका, जिसे ऐश में खौफे खुदा ना रही, जिसे तैश में खौफे खुदा ना रहा। ਜਿਹੜਾ ਖੁਸ਼ੀ ਦੇ ਸਮੇਂ, ਸੁੱਖ ਦੇ ਸਮੇਂ ਰੱਬ ਦਾ ਭੈ ਜਿਹਦੇ ਸਿਰ 'ਚ ਨਿਕਲ ਗਿਆ, ਉਹ ਕੁਝ ਵੀ ਨਹੀਂ ਹੈ। ਜਿਹਦੇ ਅੰਦਰੋਂ ਰੱਬ ਦਾ ਭੈ ਚਲਾ ਗਿਆ, ਉਹ ਜੀਵਨ 'ਚ ਕੁਝ ਨਹੀਂ ਕਰ ਸਕਦਾ। ਤੋ ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਤੂੰ ਦਾਤਾ ਹੈ, ਅਸੀਂ ਸਾਰੇ ਤੇਰੇ ਦਰ ਦੇ ਮੰਗਤੇ ਹਾਂ, ਸਾਰਿਆਂ ਨੂੰ ਤੂੰ ਦਾਨ ਦੇਣ ਵਾਲਾ ਹੈ, ਸਾਰਿਆਂ ਦੇ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ। ਖਿਨ ਮੈਂ ਅਵਰ ਖਿਨੇ ਮੈਂ ਅਵਰਾ ਅਚਰਜ ਚਲਤ ਤੁਮਾਰੇ। ਇਹ ਤੇਰੇ ਕੌਤਕ ਜਿਹੜੇ ਨੇ ਅਚਰਜ ਹੈਰਾਨ ਕਰਨ ਵਾਲੇ ਨੇ। ਤੂੰ ਇੱਕ ਛਿਨ ਦੇ ਅੰਦਰ ਕੁਛ ਕਰ ਦਿੰਦਾ, ਇੱਕ ਛਿਨ ਦੇ ਅੰਦਰ ਕੁਛ ਕਰ ਦਿੰਦਾ, ਇੱਕ ਛਿਨ ਦੇ ਅੰਦਰ ਧੁੱਪ ਕਰ ਧੁੱਪ ਕਰ ਦਿੰਦਾ, ਇੱਕ ਛਿਨ ਦੇ ਅੰਦਰ ਬੱਦਲ ਕਰ ਦਿੰਦਾ, ਇੱਕ ਛਿਨ ਦੇ ਅੰਦਰ ਬਰਸਾਤ ਕਰ ਦਿੰਦਾ, ਇੱਕ ਛਿਨ ਦੇ ਅੰਦਰ ਤੂੰ ਬਰਫ਼ ਪਾ ਦੇਣਾ। ਇਹ ਸਾਰੇ ਤੇਰੇ ਕੌਤਕ, ਸਾਰੇ ਤੇਰੇ ਨਜ਼ਾਰੇ ਹੈਰਾਨ ਕਰਨ ਵਾਲੇ ਹਨ। ਰੂੜੋ ਗੂੜੋ ਗਹਿਰ ਗੰਭੀਰੋ ਊਂਚੋ ਅਗਮ ਅਪਾਰੇ। ਤੇਰਾ ਜੋ ਉੱਚਾ ਅਸਥਾਨ ਹੈ ਉਹ ਸਾਡੀ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਤੂੰ ਸੁੰਦਰ ਹੈ, ਗਹਿਰ ਗੰਭੀਰ ਹੈ, ਤੂੰ ਉੱਚਾ ਹੈ, ਸਾਡੇ ਇੰਦਰੀਆਂ ਦੀ ਪਕੜ ਤੋਂ ਪਰੇ ਹੈ। ਅਖੀਰਲੀਆਂ ਪੰਕਤੀ ਸਾਹਿਬ ਕਹਿੰਦੇ, ਸਾਧ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਜਦੋਂ ਤੂੰ ਰਹਿਮਤ ਕਰਕੇ ਸਾਧ ਸੰਗਤ ਵਿੱਚ ਮਿਲਾ ਦਿੱਤਾ ਤਾਂ ਤੇਰੀ ਸਿਫਤੋ ਸਲਾਹ ਦੀ ਬਾਣੀ ਸੁਣਨ ਵਾਸਤੇ ਪ੍ਰਾਪਤ ਹੋਈ। ਅਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਉਹ ਜੋ ਪਰਮਾਤਮਾ ਸਾਰੇ ਵਿਕਾਰਾਂ ਤੋਂ ਰਹਿਤ ਹੈ, ਨਿਰਵਾਣ ਹੈ, ਉਹਦੇ ਦੀਦਾਰ ਕਰਿਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹੇ ਪਰਮੇਸ਼ਰ ਵਾਹਿਗੁਰੂ, ਆਨੰਦ ਪਿਆ, ਆਨੰਦ ਹੋ ਗਿਆ, ਜੀਵਨ ਖਿੜ ਗਿਆ, ਜੀਵਨ ਵਿੱਚ ਖੁਸ਼ੀਆਂ ਤੇ ਆਨੰਦ ਪੈਦਾ ਹੋ ਗਏ। ਸਤਿਗੁਰ ਮਿਹਰ ਕਰਨ, ਇਹ ਬਖਸ਼ਿਸ਼ਾਂ, ਇਹ ਦਾਤਾਂ ਸਤਿਗੁਰ ਸਾਡੇ ਸਾਰਿਆਂ ਦੀ ਝੋਲੀ ਵਿੱਚ ਪਾਉਣ ਤਾਂ ਕਿ ਲੋਕ ਪਰਲੋਕ ਸਾਡਾ ਸੋਹਿਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਰੂਪ ਸਾਧ ਸੰਗਤ ਜੀ, ਪ੍ਰਭਾਤ ਫੇਰੀਆਂ ਆਰੰਭ ਹਨ ਜੀ ਅਤੇ ਪੰਜ ਵਜੇ ਦਾ ਸਮਾਂ ਹੈ, ਸਵੇਰੇ ਪੰਜ ਵਜੇ ਪ੍ਰਭਾਤ ਫੇਰੀ ਆਰੰਭ ਹੁੰਦੀ ਹੈ। ਸੋ ਆਓ ਸਾਰੇ ਹਾਜ਼ਰੀਆਂ ਭਰੋ। ਤਿੰਨ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤਾ ਜਾਏਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪ੍ਰਕਾਸ਼ ਪੁਰਬ ਦੇ ਉਪਲਕਸ਼ ਵਿੱਚ ਪੰਜ ਤਰੀਕ ਨੂੰ ਸਵੇਰੇ ਸ਼ਾਮ ਦੋਨੋਂ ਟਾਈਮ ਦੇ ਦੀਵਾਨ ਹਨ। ਇਹ ਸਾਰਾ ਪ੍ਰੋਗਰਾਮ ਇਸ਼ਤਿਹਾਰ ਦੇ ਰਾਹੀਂ ਸੰਗਤਾਂ ਦੇ ਸਮਰਪਿਤ ਕੀਤਾ ਜਾਣਾ ਹੈ। ਆਪ ਸਾਰੀਆਂ ਸੰਗਤਾਂ ਗੁਰੂ ਦੇ ਚਰਨ ਪਰਸੋ। ਮਹਾਂਪੁਰਖ ਕਹਿੰਦੇ ਸਨ, ਗੁਰਪੁਰਬਾਂ ਦੇ ਦਿਨ ਬਖਸ਼ਿਸ਼ਾਂ ਦੇ ਦਿਨ ਹੁੰਦੇ ਹਨ। ਜਿਹੜਾ ਮਨੁੱਖ ਬਖਸ਼ਿਸ਼ਾਂ ਲੈਣ ਵਾਲਾ ਹੁੰਦਾ ਹੈ ਨਾ, ਉਹ ਇਹਨਾਂ ਦਿਨਾਂ ਦੇ ਵਿੱਚ ਕਦੀ ਵੀ ਕੁਤਾਹੀ ਨਹੀਂ ਵਰਤਦਾ, ਕਦੀ ਵੀ ਆਲਸ ਨਹੀਂ ਕਰਦਾ। ਉਹ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਦੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਪ੍ਰਾਪਤ ਕਰਦਾ ਹੈ। ਸਤਿਗੁਰ ਮਿਹਰ ਕਰਨ, ਇਹ ਦਾਤਾਂ ਸਾਡੇ ਸਾਰਿਆਂ ਦੀ ਝੋਲੀ 'ਚ ਪਾਉਣ। ਭੁੱਲ ਚੁੱਕ ਦੀ ਖਿਮਾ, ਅਸੀਸ ਬਖਸ਼ੋ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।